ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਪੰਜਾਬ ਦੇ ਲੋਕਾਂ ਦੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਤੇ ਧੰਨਵਾਦ ਕਰਦਾ ਕਿ ਤੁਸੀਂ ਸਾਡਾ ਸਾਥ ਦੇ ਰਹੇ ਹੋ। ਦੂਜੀ ਬੇਨਤੀ ਮੈਂ ਉਹਨਾਂ ਭਗਤਾਂ ਲਈ ਕਰਦਾ ਜਿਹੜੇ ਸਿਰਫ ਨਿੰਦਣ ਤੋਂ ਸਿਵਾਏ ਹੋਰ ਕੁਝ ਵੀ ਨਹੀਂ ਕਰਦੇ। ਜਰ ਸਹਿਨਸ਼ੀਲਤਾ ਰੱਖੋ, ਕਿਸੇ ਨੂੰ ਇੱਥੇ ਜੇ ਕਿਸੇ ਦੀ ਚੜ੍ਹਾਈ ਹੁੰਦੀ ਹੈ ਤਾਂ ਉਹ ਤੇ ਲੱਗੋ ਨਾ, ਮੱਚੋ ਨਾ। ਜੇ ਕੋਈ ਬੰਦਾ ਪੰਜਾਬ ਲਈ ਚੰਗਾ ਕੰਮ ਕਰ ਰਿਹਾ ਹੈ, ਸਾਡੀ ਨੌਜਵਾਨੀ ਲਈ ਚੰਗਾ ਕੰਮ ਕਰ ਰਿਹਾ ਹੈ, ਤਾਂ ਉਹਨੂੰ ਨਿੰਦੋ ਨਾ, ਤਾਂ ਉਹਨੂੰ ਭੰਡੋ ਨਾ। ਇੰਨਾ ਜੈਲਸੀ ਫੈਕਟਰ, ਜੇ ਕੋਈ ਅੱਗੇ ਆ ਜੇ, ਜੇ ਕੋਈ ਨੌਜਵਾਨੀ ਦਾ ਆਗੂ ਬਣ ਜੇ, ਜੇਕਰ ਨੌਜਵਾਨ ਪਿਆਰ ਕਰਨ, ਪੰਜਾਬ ਪਿਆਰ ਕਰੇ, ਤਾਂ ਇੰਨਾ ਜੈਲਸੀ ਫੈਕਟਰ ਕਿ ਅਸੀਂ ਉਸ ਬੰਦੇ ਦੇ ਥਰੂ ਉਸ ਬੰਦੇ ਨੂੰ ਖਤਮ ਕਰਨ ਦੇ ਲਈ ਉਹ ਤੇ ਪ੍ਰੋਪੋਗੰਡਾ ਰਚਦੀ ਹੈ ਯਾਰ। ਐਡੀਆਂ ਵੱਡੀਆਂ ਪਾਰਟੀਆਂ ਦੀਆਂ ਖੇਡਾਂ ਨੇ ਬਾਈ ਜੀ, ਪੰਜਾਬ ਦੇ ਲੋਕਾਂ ਨੂੰ ਮੈਂ ਦੱਸਣਾ ਚਾਹਣਾ, ਕਿਉਂਕਿ ਅੱਜ ਕਈ ਭਰਾਵਾਂ ਦੇ ਮੈਨੂੰ ਫੋਨ ਆਏ, ਉਹਨਾਂ ਨੇ ਮੈਨੂੰ ਪੁੱਛਿਆ ਕਿ ਯਾਰ ਲੱਖੇ ਬਾਈ ਦੀ ਭਗਵੰਤ ਨਾਲ ਸੈਟਿੰਗ ਹੋ ਗਈ। ਤੇ ਮੈਂ ਉਸ ਗੱਲ ਤੇ ਚਰਚਾ ਕਰਨਾ ਚਾਹਣਾ ਕਿ ਲੋਕਾਂ ਨੂੰ ਕਿਵੇਂ ਭਰਮਾ ਦਿੱਤਾ ਜਾਂਦਾ ਹੈ, ਲੋਕਾਂ ਨੂੰ ਕਿਵੇਂ ਗਲਤ ਸਮਝਾਇਆ ਜਾਂਦਾ ਹੈ, ਕਿਵੇਂ ਸੋਸ਼ਲ ਮੀਡੀਆ ਤੇ ਇੱਕ ਪ੍ਰੋਪੋਗੰਡਾ ਰਚ ਦਿੱਤਾ ਜਾਂਦਾ ਹੈ, ਕਿਵੇਂ IT cell ਕੰਮ ਕਰਦੇ ਹੈ, ਕਿਵੇਂ ਪਾਰਟੀਆਂ ਦੇ ਵੱਡੇ ਆਗੂ ਇੱਕ ਆਮ ਘਰ ਦੇ ਬੰਦੇ ਨੂੰ ਅੱਗੇ ਨਹੀਂ ਆਉਣ ਦਿੰਦੇ। ਉਹ ਸਾਰੀ ਗੱਲਬਾਤ ਮੈਂ ਕਰਨੀ ਆ ਬੜੇ ਵਿਸਤਾਰ ਤਰੀਕੇ ਨਾਲ। ਮੈਂ ਤੱਥਾਂ ਦੇ ਆਧਾਰ ਤੇ ਗੱਲ ਕਰਦਾ ਹੁੰਨਾ, ਫਾਲਤੂ ਗੱਲ ਆਪਾਂ ਕਰਦੇ ਨਹੀਂ। ਕਿਸੇ ਦਾ ਜਵਾਬ ਆਪਾਂ ਨੇ ਅੱਜ ਤੱਕ ਨਾ ਦਿੱਤਾ ਤੇ ਨਾ ਦੇਣਾ। ਕੋਈ ਕੁਛ ਮਰਜ਼ੀ ਬੋਲੀ ਜਾਵੇ ਸਾਡੇ ਖਿਲਾਫ, ਸਾਨੂੰ ਕੋਈ ਚੱਕਰ ਨਹੀਂ। ਅਸੀਂ ਪੰਜਾਬ ਲਈ ਲੱਗੇ ਹੋਏ ਆ ਤੇ ਪੰਜਾਬ ਲਈ ਲੱਗੇ ਰਹਾਂਗੇ, ਕਿਉਂਕਿ ਜਵਾਬ ਵੀ ਉੱਥੇ ਦਿੱਤਾ ਜਾਂਦਾ ਜਿੱਥੇ ਕੋਈ ਬਰਾਬਰ ਦਾ ਹੋਵੇ। ਐਵੇਂ ਬਿਨਾਂ ਗੱਲ ਤੋਂ ਜੇ ਹਰ ਇੱਕ ਨੂੰ ਜਵਾਬ ਦੇਣ ਲੱਗੇ ਤਾਂ ਬੰਦੇ ਦਾ ਕਿਰਦਾਰ ਗਿਰ ਜਾਂਦਾ ਹੈ। ਸੋ ਲੋਕਾਂ ਨੇ ਬੋਲਣਾ ਹੀ ਹੁੰਦਾ, ਜਿਹੜੇ ਭਗਤ ਨੇ ਉਹਨਾਂ ਨੇ ਭੌਂਕਣਾ ਹੀ ਹੁੰਦਾ। ਜਿਹੜੇ ਹੁਣ ਕਿਸੇ ਪਾਰਟੀ ਦੇ ਬਿਲਕੁਲ ਹੀ, ਮੈਂ ਸ਼ਬਦ ਨਹੀਂ ਯੂਜ਼ ਕਰਨਾ ਚਾਹੁੰਦਾ, ਕਿ ਬਿਲਕੁਲ ਇੰਨੇ ਭਗਤ ਬਣ ਗਏ, ਉਹਨਾਂ ਨੇ ਸੋਸ਼ਲ ਮੀਡੀਆ ਤੇ ਲਹਿਰ ਚਲਾਉਣੀ ਹੁੰਦੀ ਹੈ ਜਦੋਂ ਕੋਈ ਬੰਦਾ ਅੱਗੇ ਆ ਰਿਹਾ ਹੋਵੇ, ਜਦੋਂ ਇਹਨਾਂ ਦੀਆਂ ਕੁਰਸੀਆਂ ਖਿਸਕਦੀਆਂ ਨੇ। ਲਓ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ, ਨਾਲ ਦੀ ਨਾਲ ਅੱਗੇ ਭੇਜਦੇ ਰਹੋ ਵੀਡੀਓ ਨੂੰ। ਜਦੋਂ ਵੱਡੀਆਂ ਪਾਰਟੀਆਂ ਦੀਆਂ ਕੁਰਸੀਆਂ ਖਿਸਕਦੀਆਂ ਨੇ, ਜਦੋਂ ਕੋਈ ਇੱਕ ਆਮ ਘਰ ਦਾ ਮੁੰਡਾ ਅੱਗੇ ਹੋ ਕੇ ਲੜਦਾ, ਯੂਥ ਦੀ ਅਗਵਾਈ ਕਰਦਾ ਤੇ ਯੂਥ ਉਹਦੇ ਪਿੱਛੇ ਲੱਗ ਕੇ ਹਾਮੀ ਭਰਦਾ ਕਿ ਹਾਂ ਤੂੰ ਸਾਡਾ ਲੀਡਰ ਹੈ, ਤਾਂ ਇਹਨਾਂ ਵੱਡੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਹੱਥਾਂ ਪੈਰਾਂ ਦੀਆਂ ਹੋ ਜਾਂਦੀਆਂ ਨੇ ਕਿ ਸਾਡੀਆਂ ਕੁਰਸੀਆਂ ਖਿਸਕ ਰਹੀਆਂ ਨੇ। ਤਾਂ ਇਹ ਇਕੱਠੇ ਹੁੰਦੇ ਆ ਤੇ ਇੱਕ ਪ੍ਰੋਪੋਗੰਡਾ ਰਚਦੇ ਆ, ਜੋ ਅੱਜ ਬਾਈ ਲੱਖੇ ਸਿਧਾਣੇ ਦੇ ਖਿਲਾਫ ਰਚਿਆ ਹੋਇਆ ਹੈ। ਜਿਹੜੇ ਭਰਾ ਅੱਜ ਦੁਬਿਧਾ 'ਚ ਪਏ ਆ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਲੱਖਾ ਜਿੱਦੇ ਵਿਕ ਗਿਆ ਜਾਂ ਝੁਕ ਗਿਆ, ਮੈਨੂੰ ਫੜ ਲਿਓ, ਮੈਂ ਜ਼ਿੰਮੇਵਾਰੀ ਲੈਣਾ ਉਸ ਇਨਸਾਨ ਦੀ। ਯਾਰ ਮੈਂ ਪਿਛਲੇ ਚਾਰ ਸਾਲਾਂ ਤੋਂ ਚਾਰ ਸਾਲਾਂ ਤੋਂ ਉਹਦੇ ਨਾਲ ਰਹਿ ਰਿਹਾ ਤੇ ਅੱਜ ਤੱਕ ਇੱਕ ਵੀ ਇਹੀ ਜੀ ਗੱਲ ਨਹੀਂ ਸਾਹਮਣੇ ਆਈ ਕਿ ਲੱਖਾ ਕਦੇ ਵਿਕ ਜੂ ਜਾਂ ਝੁਕ ਜੂ ਜਾਂ ਉਹ ਪੰਜਾਬ ਨੂੰ ਦਗਾ ਦੇ ਜੂ। ਉਹ ਬੰਦਾ ਪੰਜਾਬ ਨੂੰ ਸਮਰਪਿਤ ਹੈ।
ਉਹ ਬੰਦਾ ਪੰਜਾਬ ਲਈ ਆਪਣੀ ਜਾਨ ਦੇ ਸਕਦਾ ਹੈ, ਉਹ ਬੰਦਾ ਪੰਜਾਬ ਦੀ ਜਵਾਨੀ ਲਈ ਕੁਝ ਵੀ ਕਰ ਸਕਦਾ, ਕੁਰਬਾਨੀਆਂ ਦੇ ਸਕਦਾ। ਸੋ ਗੱਲ ਉੱਥੇ ਹੈ ਕਿ ਜਦੋਂ ਕੁਰਸੀਆਂ ਖਿਸਕਦੀਆਂ ਨੇ ਤਾਂ ਪ੍ਰੋਪੋਗੰਡਾ ਰਚਿਆ ਜਾਂਦਾ ਹੈ ਵੀ ਇਹਨੂੰ ਕਿਵੇਂ ਰੋਕੀਏ, ਕਿਵੇਂ ਬਦਨਾਮ ਕਰੀਏ। ਸੋ ਉਹੀ ਆਪਣੇ ਤਿੰਨ ਤਰੀਕ ਵਾਲੇ ਧਰਨੇ ਤੋਂ ਬਾਅਦ ਪ੍ਰੋਪੋਗੰਡਾ ਰਚਿਆ ਜਾ ਰਿਹਾ ਜੀ, ਲੱਖਾ ਭਗਵੰਤ ਨਾਲ ਰਲ ਗਿਆ ਜੀ, ਲੱਖਾ ਧਰਨੇ 'ਚ ਕਿਵੇਂ ਪਹੁੰਚ ਗਿਆ ਜੀ, ਲੱਖੇ ਦੀ ਇਹ ਗੱਲਬਾਤ ਤੀ ਜੀ, ਲੱਖੇ ਤੇ ਭਗਵੰਤ ਨੇ ਰਲ ਕੇ ਭਾਨੇ ਨਾਲ ਡਰਾਮਾ ਖੇਡਿਆ। ਓਏ ਭਗਤੋ, ਓਏ ਅੰਨੇ ਭਗਤੋ, ਜੇ ਲੱਖੇ ਨੂੰ ਘਰ ਦੇ ਵਿੱਚ ਕੈਦ ਕਰ ਲੈਂਦੀ ਹੈ ਪੁਲਿਸ ਤਾਂ ਤੁਸੀਂ ਕਹਿਣੇ ਹੋ ਇਹ ਜਾਣਬੁੱਝ ਕੇ ਹੋ ਗਿਆ ਜੀ। ਇਹ ਇੱਕ ਤਰੀਕ ਵਾਲੀ ਘਟਨਾ ਲਾ ਲਓ, ਜਦੋਂ ਮੁੱਖ ਮੰਤਰੀ ਨੇ ਡਿਬੇਟ ਰੱਖੀ ਸੀ, ਉੱਥੇ ਲੱਖੇ ਨੂੰ ਘੇਰਾ ਪਾ ਲਿਆ, ਲੱਖੇ ਨੂੰ ਜਾਣ ਨਹੀਂ ਦਿੱਤਾ, ਤਾਂ ਕਹਿੰਦੇ ਜੀ ਇਹ ਜਾਣਬੁੱਝ ਕੇ ਅੰਦਰ ਬੈਠਾ ਰਿਹਾ ਤੇ ਇਹ ਜਾਣ ਕੇ ਨਹੀਂ ਗਿਆ। ਜੇ ਲੱਖਾ ਬਚ ਬਚਾਓ ਕੇ ਧਰਨੇ 'ਚ ਆ ਗਿਆ ਤਿੰਨ ਤਰੀਕ ਨੂੰ, ਆ ਜਿਹੜਾ ਆਪਣਾ ਮਸਲਾ ਸੀ ਭਾਨੇ ਬਾਈ ਵਾਲਾ, ਤੇ ਤਾਂ ਕਹਿੰਦੇ ਲੱਖਾ ਆ ਕਿਵੇਂ ਗਿਆ, ਹੋਰ ਆਗੂ ਨਹੀਂ ਆਏ। ਉਹ ਭਰਾਵੋ ਗੱਲ ਇੱਕ ਤੇ ਤਾਂ ਖੜ ਜਾਓ ਯਾਰ, ਗੱਲ ਇੱਕ ਤਾਂ ਕਰ ਲੋ, ਕਿਸੇ ਨੂੰ ਕੰਮ ਕਰਨ ਦੇ ਦਿਓ। ਬਹੁਤ ਬੰਦੇ ਆ ਜਿਨ੍ਹਾਂ ਦੇ ਕਨੈਕਸ਼ਨ ਲੀਡਰਾਂ ਨਾਲ ਜੁੜੇ ਹੋਏ ਆ, ਕਿਸੇ ਦਾ ਕਿਸੇ ਨਾਲ, ਕਿਸੇ ਦਾ ਕਿਸੇ ਨਾਲ। ਲੱਖਾ ਸਿਧਾਣਾ ਕੱਲਾ ਇਹੋ ਜਿਹਾ ਬੰਦਾ ਜਿਹੜਾ ਉਹਨਾਂ ਦੇ ਪੈਰ ਨਹੀਂ ਲੱਗਣ ਦੇ ਰਿਹਾ, ਉਹਨਾਂ ਦੀਆਂ ਕੁਰਸੀਆਂ ਖਿਸਕ ਰਹੀਆਂ ਨੇ। ਵੱਡੇ ਵੱਡੇ ਲੀਡਰ, ਮੈਂ ਨਾਂ ਨਹੀਂ ਲੈਣਾ ਚਾਹੁੰਦਾ ਕਿਉਂਕਿ ਨਾ ਆਪਾਂ ਨੇ ਅੱਜ ਤੱਕ ਨਾਮ ਕਿਸੇ ਦਾ ਲਿਆ ਤੇ ਨਾ ਲੈਣਾ, ਨਾ ਆਪਾਂ ਨੇ ਕਿਸੇ ਨੂੰ ਰਿਪਲਾਈ ਦਿੱਤਾ ਤੇ ਨਾ ਕਰਨਾ। ਪਰ ਮੈਂ ਆਪਣੇ ਪੰਜਾਬ ਦੇ ਲੋਕਾਂ ਨੂੰ ਸਮਝਾ ਰਿਹਾ ਕਿ ਲੱਖਾ ਜਿੱਦੇ ਵਿਕ ਗਿਆ, ਮੇਰਾ ਗਲਾਮਾ ਫੜ ਲਿਓ ਆ ਕੇ ਯਾਰ, ਮੈਂ ਜ਼ਿੰਮੇਵਾਰ ਹਾਂ। ਲੱਖਾ ਨਾ ਵਿਕਣ ਵਾਲਾ ਨਾ ਝੁਕਣ ਵਾਲਾ। ਸੋ ਐਵੇਂ ਨਾ ਫਾਲਤੂ ਗੱਲਾਂ ਦੇ ਵਿੱਚ ਆਇਆ ਕਰੋ ਬਾਈ। ਸਾਨੂੰ ਪਤਾ ਲੱਖਾ ਬਾਈ ਧਰਨੇ 'ਚ ਕਿਵੇਂ ਆਇਆ, ਸਾਨੂੰ ਪਤਾ ਰਾਤਾਂ ਅਸੀਂ ਕਿੱਥੇ ਕੱਟਦੇ ਆ, ਕਿਵੇਂ ਜਾਂਦੇ ਆ, ਕਿੰਨੀ ਇੰਟੈਲੀਜੈਂਸੀ ਸਾਡੇ ਪਿੱਛੇ ਲੱਗੀ ਹੁੰਦੀ ਹੈ, ਕਿਵੇਂ ਸਾਡੇ ਤੇ ਰੇਡਾਂ ਪੈਂਦੀਆਂ ਨੇ, ਕਿਵੇਂ ਅਸੀਂ ਬਚ ਕੇ ਨਿਕਲਦੇ ਆ, ਉਹ ਅਸੀਂ ਜਾਣਦੇ ਆ ਜਾਂ ਸਾਡਾ ਵਾਹਿਗੁਰੂ ਜਾਣਦਾ, ਉਹ ਹੋਰ ਕੋਈ ਨਹੀਂ ਜਾਣਦਾ। ਸਾਨੂੰ ਪਤਾ ਹੈ ਅਸੀਂ ਧਰਨਿਆਂ 'ਚ ਬਾਈ ਕਿਵੇਂ ਪਹੁੰਚਦੇ ਆ। ਗੱਲਾਂ ਕਰਨੀਆਂ ਸੌਖੀਆਂ ਨੇ, ਜੋ ਅਸੀਂ ਹੰਢਾਉਣੇ ਆ, ਸਾਡੇ ਪਰਿਵਾਰ ਹੰਢਾਉਂਦੇ ਆ, ਜੋ ਰੇਡਾਂ ਪੁਲਿਸ ਦੀਆਂ ਪੈਂਦੀਆਂ ਨੇ, ਉਹ ਸਾਨੂੰ ਇਹ ਪਤਾ ਹੈ, ਹੋਰ ਕਿਸੇ ਨੂੰ ਨਹੀਂ ਪਤਾ। ਸਿਰਫ ਗੱਲਾਂ ਕਰਕੇ ਟੀਵੀ ਦੇ ਉੱਤੇ ਆ ਵਿਊ ਇਕੱਠੇ ਕਰਨ ਦੇ ਲਈ ਬੰਦੇ ਬੋਲ ਜਾਂਦੇ ਆ। ਉਹ ਪਰ ਮੈਂ ਲੋਕਾਂ ਨੂੰ ਕਹਿੰਦਾ ਕਿ ਉਹ ਪੰਜਾਬ ਦੀ ਲੜਾਈ ਹੈ, ਉਹ ਇਹ ਕਿਸੇ ਇੱਕ ਦੀ ਲੜਾਈ ਨਹੀਂ ਹੈ, ਸਾਡੇ ਸਾਰਿਆਂ ਦੀ ਲੜਾਈ ਹੈ। ਇਕੱਠੇ ਹੋ ਕੇ ਲੜ ਲਓ। ਮੈਂ ਪਹਿਲਾਂ ਵੀ ਕਈ ਵਾਰੀ ਅਪੀਲ ਕੀਤੀ ਹੈ ਭਰਾਵੋ, ਜੇ ਅਲੱਗ-ਅਲੱਗ ਚੱਲੋਗੇ, ਇਕੱਠੇ ਨਹੀਂ ਹੋਵੋਗੇ, ਤਾਂ ਸਰਕਾਰ ਹਕੂਮਤਾਂ ਸਿਰਫ ਤੁਸੀਂ ਬੋਲਣ ਜੋਗੇ ਰਹਿ ਜਾਓਗੇ, ਇਕੱਲੇ ਫੇਸਬੁੱਕਾਂ ਦੇ ਵਿਊ ਚੈੱਕ ਕਰਨ ਜੋਗੇ ਰਹਿ ਜਾਓਗੇ ਵੀ ਕਿੰਨੇ ਵਿਊ ਆ ਗਏ, ਮੇਰੇ ਕਿੰਨੇ ਫੋਲੋਅਰ ਵੱਧ ਗਏ, ਇਹ ਚੀਜ਼ਾਂ ਤੁਸੀਂ ਚੈੱਕ ਕਰਦੇ ਰਹਿ ਜਾਓਗੇ, ਪੰਜਾਬ ਨੂੰ ਖਤਮ ਕਰ ਦੇਣਾ। ਨਾ ਖੇਡੋ ਆ ਲੜਾਈ ਕੰਟਰੋਵਰਸੀ ਵਾਲੀ, ਨਾ ਖੇਡੋ ਬਾਈ। ਜਿੰਨਾ ਮਰਜ਼ੀ ਤੁਸੀਂ ਬੋਲੀ ਚਲੋ, ਜਿੰਨਾ ਮਰਜ਼ੀ ਸਾਡੇ ਖਿਲਾਫ ਪ੍ਰਚਾਰ ਕਰੀ ਚਲੋ, ਅਸੀਂ ਤੁਹਾਡਾ ਕਦੇ ਵੀ ਨਾਂ ਲੈ ਕੇ ਨਹੀਂ ਬੋਲਾਂਗੇ। ਇਹ ਗੱਲ ਲੱਖੇ ਬਾਈ ਨੇ ਸਾਨੂੰ ਪਹਿਲੇ ਦਿਨ ਦੀ ਸਿਖਾਈ ਹੋਈ ਹੈ ਕਿ ਯਾਰ ਕਦੇ ਵੀ ਕਿਸੇ ਦੇ ਰਿਪਲਾਈ ਨਾ ਕਰੋ, ਇਹਨਾਂ ਦਾ ਕੰਮ ਬੋਲਣਾ ਹੁੰਦਾ, ਤੁਸੀਂ ਕੰਮ ਕਰੀ ਚੱਲੋ, ਲੋਕਾਂ ਨੂੰ ਕੰਮ ਤੁਹਾਡਾ ਆਪ ਹੀ ਪਸੰਦ ਆਊਗਾ, ਲੋਕ ਆਪ ਤੁਹਾਡੇ ਨਾਲ ਚੱਲਣਗੇ। ਕਿਉਂ ਐਵੇਂ ਟਾਈਮ ਖਰਾਬ ਕਰਦੇ ਹੋ ਇਹੋ ਜਿਹਿਆਂ ਨੂੰ ਰਿਪਲਾਈ ਕਰਕੇ? ਇਹ ਬੰਦੇ ਕੀ ਚਾਹੁੰਦੇ ਹੁੰਦੇ ਆ ਕਿ ਮੈਂ ਅੱਜ ਲੱਖੇ ਦਾ ਨਾਂ ਲੈਤਾ, ਤੇ ਲੱਖਾ ਮੈਨੂੰ ਰਿਪਲਾਈ ਕਰੇ ਤੇ ਮੈਂ ਲੱਖੇ ਦੇ ਬਰਾਬਰ ਦਾ ਹੋ ਕੇ ਖੜ ਜਾ ਤੇ ਲੋਕ ਦੇਖਣ ਵੀ ਆਹ ਫਲਾਣਾ ਕੌਣ ਸੀ ਬਈ ਓਏ। ਇਹ ਕੁਛ ਇਹ ਚਾਹੁੰਦੇ ਆ ਬਾਈ। ਸੋ ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਇਹਨਾਂ ਦਾ ਇਹ ਕੰਮ ਹੈ। ਹੁਣ I T cell ਕਿਵੇਂ ਕੰਮ ਕਰ ਰਹੇ ਨੇ? ਸੋ ਭਗਵੰਤ ਸਿੰਘ ਮਾਨ ਹੋਰਾਂ ਨੇ, ਮੌਜੂਦਾ ਸਰਕਾਰ ਨੇ, ਅਕਾਲੀਆਂ ਨੇ, ਕਾਂਗਰਸੀਆਂ ਨੇ ਘੱਟੋ ਘੱਟ ਪੰਜ ਪੰਜ ਹਜ਼ਾਰ ਬੰਦਾ ਲੈਪਟਾਪਾਂ ਤੇ ਬਿਠਾਇਆ ਹੋਇਆ ਹੈ, I T cell ਚਲਾਏ ਹੋਏ ਨੇ। ਉਹ ਚਾਹੁੰਦੇ ਆ ਕਿ ਲੱਖਾ ਸਿਧਾਣਾ ਕਦੇ ਪੰਜਾਬ 'ਚ ਅੱਗੇ ਨਾ ਆਵੇ, ਯੂਥ ਇਹਦੇ ਮਗਰ ਨਾ ਲੱਗੇ, ਅਸੀਂ ਇਹਨੂੰ ਉਲਝਾ ਲਈਏ। ਸੋ ਇਸ ਕਰਕੇ ਬਾਈ ਉਹ ਜਿਹੜਾ ਪੰਜ ਪੰਜ ਹਜ਼ਾਰ ਬੰਦਾ ਸਾਰੀਆਂ ਪਾਰਟੀਆਂ ਨੇ ਰੱਖਿਆ, ਉਹ ਸਾਰਾ ਕੰਮ ਹੀ ਲੱਖੇ ਦੇ ਖਿਲਾਫ ਕਰਨ ਤੇ ਲੱਗ ਜਾਂਦਾ। ਉਹ ਕਮੈਂਟਾਂ ਦੇ ਵਿੱਚ ਵੀ ਉਹਨਾਂ ਦਾ ਇੱਕੋ ਕਮੈਂਟ ਹੋਊਗਾ, ਉਹ ਸੋਸ਼ਲ ਮੀਡੀਆ ਤੇ ਵੀ ਸਾਰਾ ਕੁਝ ਜੇ ਪੋਸਟ ਪੈਂਦੀ ਤਾਂ ਲੱਖੇ ਦੇ ਖਿਲਾਫ ਹੋਊਗੀ। ਉਹ ਪ੍ਰੋਪੋਗੰਡਾ ਰਚ ਰਚ ਦਿੱਤਾ ਜਾਂਦਾ ਹੈ, ਉਹ ਜਾਣ ਬੁੱਝ ਕੇ ਕਿ ਇਹਨਾਂ ਦੀਆਂ ਕੁਰਸੀਆਂ ਬਣੀਆਂ ਰਹਿਣ, ਇਹ ਪੁਰਾਣੇ ਲੀਡਰ ਨੇ ਜਿਹੜੇ ਇਹ ਕੁਰਸੀਆਂ ਤੇ ਬੈਠੇ ਰਹਿਣ। ਜੇ ਅੱਜ ਇਹਨਾਂ ਨੂੰ ਡਰ ਲੱਗਦਾ ਤਾਂ ਇਕੱਲੇ ਲੱਖੇ ਸਿਧਾਣੇ ਤੋਂ ਲੱਗਦਾ, ਤਾਂ ਇੰਨਾ ਪ੍ਰੋਪੋਗੰਡਾ ਇਹ ਰਚਦੇ ਆ। ਉਹ ਕੀ ਮਾੜਾ ਕਰਤਾ ਬਾਈ ਲੱਖੇ ਨੇ? ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹਣਾ, ਕਦੋਂ ਦਾ ਚੱਲਿਆ ਅੱਜ ਤੱਕ ਇੰਨੇ ਪਰਚੇ ਦੱਸੋ ਕਿਹਦੇ ਤੇ ਪਏ ਆ ਜਿੰਨੇ ਲੱਖੇ ਨੇ ਪੰਜਾਬੀ ਮਾਂ ਬੋਲੀ ਲਈ ਝੱਲੇ ਆ? ਸੋਲਾਂ ਸਤਾਰਾਂ ਪਰਚੇ ਤੇ ਛੇ ਮਹੀਨੇ ਜੇਲ੍ਹ 'ਚ ਵੀ ਲਾ ਕੇ ਆਇਆ। ਤੇ ਫਿਰ ਦਿੱਲੀ ਅੰਦੋਲਨ, ਦਿੱਲੀ ਅੰਦੋਲਨ ਦੇ ਵਿੱਚ ਲੱਖ ਰੁਪਇਆ ਇਨਾਮ ਰੱਖਿਆ ਪੁਲਿਸ ਨੇ ਤੇ ਛੇ ਮਹੀਨੇ ਘਰ ਛੱਡੀ ਰੱਖਿਆ। ਕਿੱਡੀਆਂ ਵੱਡੀਆਂ ਯਾਰ ਦੇਣਾਂ ਦੇਤੀਆਂ ਉਹ ਬੰਦੇ ਨੇ ਸਾਡੇ ਲਈ। ਉਹ ਘਰ ਛੱਡ ਕੇ ਕਿੰਨੇ ਕਿੰਨੇ ਦਿਨ ਬਾਹਰ ਰਹਿੰਦਾ, ਉਹਨੂੰ ਕੀ ਲੋੜ ਆ ਪਾਣੀ ਦੀ ਗੱਲ ਕਰਨ ਦੀ, ਉਹਨੂੰ ਕੀ ਲੋੜ ਆ ਜਵਾਨੀ ਦੀ ਗੱਲ ਕਰਨ ਦੀ? ਉਹ ਆਪਦੇ ਘਰੇ ਬਹਿ ਕੇ ਉਹ ਸੌਖੀ ਜ਼ਿੰਦਗੀ ਬਤੀਤ ਕਰ ਸਕਦਾ। ਉਹਨੂੰ ਕੀ ਲੋੜ ਆ ਸਰਕਾਰਾਂ ਨਾਲ ਮੱਥੇ ਲਾਉਣ ਦੀ? ਕਦੇ ਕੋਈ ਤਰਨ ਤਾਰਨ ਪਰਚਾ ਦੇ ਦਿੱਤਾ ਜਾਂਦਾ, ਕਦੇ ਦਿੱਲੀ ਦੇ ਦਿੱਤਾ ਜਾਂਦਾ, ਕਦੇ ਕਿਤੇ ਕਦੇ ਕਿਤੇ। ਕਿਤੇ ਉਹ ਪਾਣੀਆਂ ਦੀ ਲੜਾਈ ਲੜਦਾ, ਘੱਲ ਖੁਰਦ ਮੋਰਚਾ ਲਾਉਂਦਾ। ਜੇ ਇਹ ਕੁਛ ਮੋਰਚੇ ਲਾਉਣੇ ਪੈਂਦੇ ਆ, ਧਰਨੇ ਲਾਉਣੇ ਪੈਂਦੇ ਆ, ਉਹ ਬੰਦਾ ਕਦੇ ਉਹਨੂੰ ਲੋੜ ਨਹੀਂ ਪੈਂਦੀ ਧਰਨੇ ਲਾਉਣ ਦੀ। ਜਿਹੜਾ ਬੰਦਾ ਸਰਕਾਰਾਂ ਨਾਲ ਰਲਿਆ ਹੁੰਦਾ ਉਹਨੂੰ ਲੋੜ ਨਹੀਂ ਪੈਂਦੀ ਲੱਖ ਰੁਪਇਆ ਇਨਾਮ ਹੋਵੇ ਸਿਰ ਤੇ ਕਿ ਭੱਜਿਆ ਫਿਰਿਆ ਜਾਵੇ। ਜਿਹੜਾ ਬੰਦਾ ਸਰਕਾਰਾਂ ਨਾਲ ਰਲਿਆ ਹੋਵੇ, ਉਹ ਇੱਕ ਗੱਲ ਤਾਂ ਦੱਸ ਦੋ ਵੀ ਕਿਹਦੇ ਨਾਲ ਰਲਿਆ। ਕਦੇ ਤੁਸੀਂ ਕਹਿ ਦਿੰਦੇ ਭਗਵੰਤ ਨਾਲ ਰਲ ਗਿਆ, ਕਦੇ ਕਹਿ ਦਿੰਦੇ ਉਹ ਅਕਾਲੀਆਂ ਦਾ ਬੰਦਾ, ਕਦੇ ਕਹਿ ਦਿੰਦੇ ਇਹ ਕਾਂਗਰਸੀਆਂ ਦਾ। ਉਹ ਇੱਕ ਦਾ ਤਾਂ ਬਣਾ ਦਿਓ ਕਿਸੇ ਦਾ ਯਾਰ, ਇੱਕ ਦਾ ਤਾਂ ਬਣਾ ਦਿਓ ਯਾਰ। ਤੁਸੀਂ ਚੱਕਦੇ ਹੋ ਫੇਸਬੁੱਕਾਂ ਦੇ ਵਿਊ ਲੈਣ ਦੇ ਚੱਕਰ 'ਚ ਯਾਰ, ਪੰਜਾਬ ਨੂੰ ਬਰਬਾਦ ਨਾ ਕਰੋ। ਜਿਹੜੇ ਕੁਝ ਕੁ ਬੰਦੇ, ਪੰਜ ਦਸ ਕੁ ਬੰਦੇ ਲੱਗੇ ਹੋਏ ਆ ਲੱਖੇ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ, ਮੈਂ ਉਹਨਾਂ ਨੂੰ ਕਹਿਣਾ ਕਿ ਨਾ ਤੁਹਾਡੇ ਤੋਂ ਕਿਰਦਾਰ ਕੁਸ਼ੀ ਹੋਣੀ ਹੈ ਤੇ ਨਾ ਲੱਖਾ ਦਬਣਾ ਕਦੇ। ਲੱਖਾ ਸਿੱਧਾ ਕਹਿੰਦਾ ਗੁਰਦੁਆਰਾ ਸਾਹਿਬ ਆ ਜਾਓ, ਸਹੁੰ ਚੱਕ ਕੇ ਗੱਲ ਕਰਦੇ ਆ। ਜੇ ਇੰਨਾ ਵੀ ਕਿਣਕਾ ਗਦਾਰੀ ਦਾ ਹੋਵੇ ਲੱਖੇ 'ਚ, ਸਹੁੰ ਚੱਕੋ ਆਓ ਤੇ ਤੁਸੀਂ ਚੜੋ ਗੁਰਦੁਆਰੇ ਆ ਕੇ ਜਵਾਕਾਂ ਨੂੰ ਲੈ ਕੇ। ਜੇ ਲੱਖਾ ਪੰਜਾਬੀਓ ਤੁਹਾਡੇ ਨਾਲ ਕਦੇ ਗਦਾਰੀ ਕਰ ਗਿਆ ਜਾਂ ਦਗਾ ਕਰ ਗਿਆ, ਮੈਂ ਦੇਣਦਾਰ ਹੋਊਂਗਾ ਯਾਰ। ਕਦੇ ਵੀ ਲੱਖਾ ਵਿਕ ਨਹੀਂ ਸਕਦਾ, ਝੁਕ ਨਹੀਂ ਸਕਦਾ ਤੇ ਨਾ ਉਹ ਗਦਾਰੀ ਕਰ ਸਕਦਾ।
ਜਿੰਨਾ ਕੁ ਮੈਂ ਪੜ੍ਹਿਆ, ਜਿੰਨਾ ਕੁ ਮੈਂ ਜਾਣਦਾ ਹਾਂ। ਉਹਦੀ ਕਿਰਦਾਰ ਕੁਸ਼ੀ ਕਰਨ ਦੇ ਲਈ ਸੋਸ਼ਲ ਮੀਡੀਆ ਤੇ ਪ੍ਰੋਪੋਗੰਡਾ ਰਚ ਦਿੱਤਾ ਜਾਂਦਾ, ਉਹਨੂੰ ਬਦਨਾਮ ਕਰਨ ਦੇ ਲਈ ਜਿਹੜੇ ਲੀਡਰ ਨੇ ਪੁਰਾਣੇ, ਜਦੋਂ ਲੱਖਾ ਉੱਭਰਦਾ ਨਾ ਕਿਸੇ ਅੰਦੋਲਨ ਚੋਂ, ਕਿਸੇ ਚੀਜ਼ ਚੋਂ, ਹੁਣ ਭਾਨੇ ਬਾਈ ਵਾਲੇ ਵਾਸਤੇ ਮਿਹਨਤ ਕੀਤੀ ਸਮੁੱਚੀ ਟੀਮ ਨੇ, ਸਾਰਿਆਂ ਨੇ ਕੀਤੀ, ਕਈ ਪਾਰਟੀਆਂ ਨੇ ਵੀ ਕੀਤੀ, ਪਰ ਹੁਣ ਜੇ ਲੱਖੇ ਵਾਲੇ ਧਰਨੇ ਦੇ ਵਿੱਚੋਂ ਹਾਂ ਹੋ ਗਈ ਵੀ ਅਸੀਂ ਛੱਡਾਂਗੇ, ਤਾਂ ਜਿਹੜੇ ਪੁਰਾਣੇ ਲੀਡਰ ਨੇ ਤਾਂ ਉਹ ਕਹਿੰਦੇ ਆ ਵੀ ਯਾਰ ਸਾਡਾ ਅਸੀਂ ਕਿੱਧਰ ਜਾਈਏ, ਸਾਡੀ ਤਾਂ ਇੱਥੋਂ ਕੋਈ ਫਾਇਦਾ ਨਹੀਂ ਮਿਲਿਆ ਸਾਨੂੰ ਤਾਂ ਭਾਨੇ ਵਾਲੇ ਮਸਲੇ ਚੋਂ। ਇਸ ਕਰਕੇ ਬਾਈ ਬਿਨਾਂ ਗੱਲੋਂ ਬਦਨਾਮ ਕਰਨਾ ਮਾੜਾ ਹੈ। ਜਿਹੜਾ ਬੰਦਾ ਘਰ-ਬਾਰ ਛੱਡ ਕੇ ਅੱਜ ਜਵਾਨੀ ਦੇ ਨਾਲ ਖੜ ਗਿਆ, ਜਿਹੜਾ ਬੰਦਾ ਕਿਸਾਨੀ ਦੇ ਨਾਲ ਖੜ ਗਿਆ, ਜਿਹੜਾ ਬੰਦਾ ਆਪਣੀ ਬੋਲੀ ਦੇ ਨਾਲ ਖੜ ਗਿਆ, ਆਪਣੇ ਪਾਣੀਆਂ ਨਾਲ ਖੜ ਗਿਆ, ਓਏ ਹੋਰ ਤੁਸੀਂ ਕੀ ਕਰਾਉਣਾ ਚਾਹੁੰਦੇ ਹੋ ਯਾਰ? ਹੋਰ ਤੁਸੀਂ ਕੀ ਕੁਛ ਕਰਾਉਣਾ ਚਾਹੁੰਦੇ ਹੋ ਬਾਈ? ਇਹ ਗੱਲ ਦੱਸ ਦਿਓ। ਪੰਜਾਬ ਦੇ ਲੋਕੋ, ਐਵੇਂ ਨਾ ਕਿਸੇ ਦੇ ਪਿੱਛੇ ਲੱਗਿਆ ਕਰੋ। ਇਹ ਸਿਰਫ ਵਿਊਆਂ ਦੇ ਚੱਕਰ ਦੇ ਵਿੱਚ ਲੱਖੇ ਬਾਈ ਨੂੰ ਬਦਨਾਮ ਕਰਨ ਦੇ ਹੁੰਦੇ ਆ, ਸਿਰਫ ਵਿਊਆਂ ਦੇ ਚੱਕਰ 'ਚ। ਨੌ ਨੌ ਉਸੇ ਬੰਦੇ ਦਾ ਹਰ ਕੋਈ ਬੰਦਾ ਲੈਂਦਾ ਜਿਹੜਾ ਮਸ਼ਹੂਰ ਹੁੰਦਾ, ਜਿਹੜਾ ਆਗੂ ਵਧੀਆ ਹੁੰਦਾ, ਉਹਨੂੰ ਐ ਹੁੰਦਾ ਵੀ ਇਸ ਆਗੂ ਨੂੰ ਲਤੜ ਦਈਏ ਤੇ ਜਿਹੜੇ ਇਹਨਾਂ ਦੇ ਮਗਰ ਵਰਕਰ ਨੇ, ਜਿਹੜੇ ਇਹਨਾਂ ਦੇ ਮਗਰ ਯੂਥ ਲੱਗੇ, ਉਹ ਆਪਣੇ ਆਪ ਖਿੰਡ ਜਾਊ। ਪਰ ਮੈਂ ਪੰਜਾਬੀਆਂ ਦਾ ਬਹੁਤ ਧੰਨਵਾਦ ਕਰਦਾ ਕਿ ਪੰਜਾਬੀਆਂ ਨੇ ਅੱਜ ਤੱਕ ਕਦੇ ਵੀ ਲੱਖੇ ਬਾਈ ਦੀ ਪਿੱਠ ਨਹੀਂ ਲੱਗਣ ਦਿੱਤੀ ਤੇ ਲੱਖਾ ਵੀ ਤੁਹਾਡੀ ਪਿੱਠ ਨਹੀਂ ਲੱਗਣ ਦੇਊ ਪੰਜਾਬੀਓ, ਇਹ ਮੇਰਾ ਵਾਅਦਾ ਹੈ। ਮੈਂ ਹਿੱਕ ਥਾਪੜ ਕੇ ਕਹਿਣਾ, ਲੱਖਾ ਸਿਧਾਣਾ ਬਾਈ ਕਦੇ ਵੀ ਪੰਜਾਬੀਆਂ ਦੀ ਪਿੱਠ ਨਹੀਂ ਲੱਗਣ ਦੇਊਗਾ। ਜਿਹੜੇ ਬੰਦੇ ਉਹਦੇ ਪਿੱਛੇ ਤੁਰਦੇ ਆ, ਜਿਹੜੇ ਬੰਦੇ ਉਹਦੇ ਪਿੱਛੇ ਧਰਨੇ 'ਚ ਜਾਂਦੇ ਆ, ਰੈਲੀਆਂ 'ਚ ਜਾਂਦੇ ਆ, ਸਾਡੇ ਪਿੱਛੇ ਕੰਮ ਕਰਦੇ ਆ, ਹਿੱਕ ਠੋਕ ਕੇ ਕੰਮ ਕਰਿਆ ਕਰੋ, ਹਿੱਕ ਠੋਕ ਕੇ ਕਿਹਾ ਕਰੋ ਕਿ ਅਸੀਂ ਸੱਚ ਦਾ ਸਾਥ ਦਿੰਦੇ ਆ। ਤੁਹਾਡਾ ਜਿਹੜਾ ਆਗੂ ਹੈ, ਜਿਹੜਾ ਤੁਹਾਡਾ ਬਾਈ ਲੱਖਾ ਸਿਧਾਣਾ ਹੈ, ਉਹ ਕਦੇ ਵਿਕੂਗਾ ਨਹੀਂ, ਉਹ ਕਦੇ ਝੁਕੂਗਾ ਨਹੀਂ। ਤੁਹਾਨੂੰ ਕਦੇ ਲੱਖੇ ਬਾਈ ਕਰਕੇ ਨੀਵੀਂ ਨਹੀਂ ਪਾਉਣੀ ਪਊਗੀ। ਇਹ ਮੈਥੋਂ ਲਿਖ ਕੇ ਲੈ ਲਓ, ਪ੍ਰਨੋਟ ਭਰਾ ਲਓ ਕਿ ਲੱਖੇ ਬਾਈ ਕੋਈ ਵੀ ਗਲਤ ਕੰਮ ਨਹੀਂ ਕਰੂਗਾ, ਕਿਸੇ ਦੀਆਂ ਭਾਵਨਾਵਾਂ ਨਾਲ ਨਹੀਂ ਖੇਡੂਗਾ। ਤੁਸੀਂ ਹਿੱਕ ਥਾਪੜ ਕੇ ਕੰਮ ਕਰਿਆ ਕਰੋ ਲੱਖੇ ਬਾਈ ਦੇ ਜੇ ਪਿੱਛੇ ਲੱਗ ਕੇ ਕੰਮ ਕਰਦੇ ਹੋ। ਘਬਰਾਉਣ ਦੀ ਲੋੜ ਨਹੀਂ। ਇਹ ਨਾ ਇਹ ਨਾ ਡਰਿਓ ਵੀ ਕੱਲ ਨੂੰ ਸਾਨੂੰ ਲੋਕ ਕੀ ਕਹਿਣਗੇ। ਲੱਖਾ ਬਾਈ ਕਦੇ ਇਹੋ ਜਿਹਾ ਕੰਮ ਹੀ ਨਹੀਂ ਕਰੂਗਾ ਜਿਹਦੇ ਪਿੱਛੇ ਤੁਹਾਡੀਆਂ ਨੀਵੀਆਂ ਪੈ ਜਾਣ, ਜਿਹਦੇ ਪਿੱਛੇ ਤੁਸੀਂ ਪਿੰਡ ਦੇ ਵਿੱਚ ਤੁਹਾਡੀ ਬਦਨਾਮੀ ਹੋਵੇ। ਕਦੇ ਵੀ ਇਹੋ ਜਿਹਾ ਕੰਮ ਨਹੀਂ ਕਰੂ, ਕਦੇ ਵੀ। ਮੈਂ ਪਰਖਿਆ ਚਾਰ ਸਾਲਾਂ ਦੇ ਵਿੱਚ, ਅਸੀਂ ਦਸ ਦਸ ਵੀਹ ਵੀਹ ਦਿਨ ਇਕੱਠੇ ਬਾਈ ਨਾਲ ਰਹੇ ਹਾਂ, ਪਰ ਕਦੇ ਵੀ ਇੰਨੀ ਇੰਨੀ ਕੁ ਵੀ ਯਾਰ ਇੰਨੀ ਕੁ ਕਿਣਕਾ ਗਦਾਰੀ ਦਾ ਬਿਲਕੁਲ ਹੀ ਨਹੀਂ ਬਾਈ ਚ। ਬਾਈ ਮਰ ਸਕਦਾ, ਮਿਟ ਸਕਦਾ, ਇਸ ਪੰਜਾਬ ਲਈ ਜਾਨ ਦੇ ਸਕਦਾ, ਪਰ ਕਦੇ ਗਦਾਰੀ ਨਹੀਂ ਕਰ ਸਕਦਾ, ਕਦੇ ਕਿਸੇ ਐ ਲਾ ਲਓ ਵੀ ਕਦੇ ਵੀ ਕਿਸੇ ਧਿਰ ਨਾਲ ਨਹੀਂ ਰਲ ਸਕਦਾ, ਮੌਜੂਦਾ ਨਾਲ ਵੀ ਰਲ ਕੇ ਕੋਈ ਫੈਸਲਾ ਲੈ ਲੂਗਾ। ਹਿੱਕ ਠੋਕ ਕੇ ਫੈਸਲਾ ਲਊਗਾ, ਲੋਕਾਂ ਨਾਲ ਖੜ ਕੇ ਫੈਸਲਾ ਲਊ, ਲੋਕਾਂ ਨਾਲ ਸਲਾਹ ਕਰਕੇ ਫੇਰ ਫੈਸਲਾ ਲਊ। ਇਹ ਨਾ ਤੁਸੀਂ ਸੋਚਿਓ ਕਿ ਲੱਖਾ ਕਦੇ ਗਦਾਰ ਨਿਕਲ ਜੂਗਾ, ਤੁਹਾਨੂੰ ਪਿੰਡਾਂ ਦੇ ਵਿੱਚ ਵੜਨਾ ਮੁਸ਼ਕਲ ਹੋ ਜੂ, ਕਦੇ ਵੀ ਨਹੀਂ ਹੋ ਸਕਦਾ ਇਹ। ਲੱਖਾ ਕੋਈ ਉਹੋ ਜਿਹਾ ਨਹੀਂ ਕਿ ਲੱਖੇ ਨੂੰ ਕੋਈ ਖਰੀਦ ਲੂਗਾ। ਲੱਖੇ ਦੇ ਖੂਨ ਦੇ ਵਿੱਚ ਕੋਈ ਗਦਾਰੀ ਵਾਲਾ ਕਿਣਕਾ ਨਹੀਂ ਹੈ। ਉਹ ਪੰਜਾਬ ਦਾ ਯੋਧਾ ਤੇ ਯੋਧਾ ਹੀ ਰਹੂ। ਉਹ ਪੰਜਾਬ ਲਈ ਲੜ ਰਿਹਾ ਹੈ।
ਉਹ ਕਿਸੇ ਧਿਰ ਲਈ ਨਹੀਂ ਲੜ ਰਿਹਾ, ਉਹ ਆਪਣੇ ਘਰ ਲਈ ਨਹੀਂ ਲੜ ਰਿਹਾ, ਪੰਜਾਬੀ ਉਹ ਤੁਹਾਡੇ ਲਈ ਲੜ ਰਿਹਾ, ਆਪਣੇ ਹੱਕਾਂ ਲਈ ਲੜ ਰਿਹਾ। ਫਿਰ ਇਸ ਕਰਕੇ ਮਿੰਟਾਂ 'ਚ ਸਰਟੀਫਿਕੇਟ ਨਾ ਦਿਆ ਕਰੀਏ, ਮਿੰਟਾਂ 'ਚ ਗਦਾਰੀ ਦਾ ਧੱਬਾ ਨਾ ਲਾਇਆ ਕਰੀਏ। ਸੋ ਜਿਹੜੇ ਭਰਾ ਖਿਲਾਫ ਬੋਲਦੇ, ਮੈਂ ਉਹਨਾਂ ਨੂੰ ਵੀ ਕਹਿ ਦਾਂ, ਉਹ ਕੀ ਬੈਠ ਕੇ ਬੈਠ ਕੇ ਵਿਚਾਰਿਓ, ਸੋਚਿਓ ਕਿ ਸਿਰਫ ਆਪਣੇ ਚਿਹਰੇ ਅੱਗੇ ਲਿਆਉਣ ਦੀ ਖਾਤਰ, ਸਿਰਫ ਆਪਣਾ ਨਾਂ ਬਣਾਉਣ ਦੀ ਖਾਤਰ, ਸਿਰਫ ਵਿਊਆਂ ਦੇ ਚੱਕਰ ਦੇ ਵਿੱਚ ਤੁਸੀਂ ਲੱਖੇ ਤੇ ਉਂਗਲਾਂ ਚੁੱਕਦੇ ਹੋ। ਉਹ ਲੱਖੇ ਤੇ ਨਹੀਂ, ਉਹ ਪੰਜਾਬ ਦਾ ਨੁਕਸਾਨ ਕਰ ਰਹੇ ਹੋ, ਉਹ ਪੰਜਾਬ ਦਾ ਨੁਕਸਾਨ ਕਰ ਰਹੇ ਹੋ ਜਿਹੜੇ ਪੰਜਾਬ ਲਈ ਲੱਖਾ ਬਾਈ ਲੜ ਰਿਹਾ ਹੈ। ਤੁਸੀਂ ਇਹ ਵਿਊ ਲੈ ਸਕਦੇ ਹੋ, ਤੁਸੀਂ ਆਪਣੇ ਨਾਂ ਬਣਾ ਸਕਦੇ ਹੋ, ਕੰਮ ਕਰੋ ਗਰਾਊਂਡ ਤੇ ਆ ਕੇ, ਲੋਕਾਂ ਨਾਲ ਖੜੋ, ਲੋਕ ਤਾਂ ਪਿਆਰ ਕਰਨਗੇ। ਆਹ ਨਹੀਂ ਵੀ ਕਿਸੇ ਦੇ ਖਿਲਾਫ ਬੋਲ ਕੇ ਤੁਸੀਂ ਆਪਦੇ ਪੇਜ ਖੜੇ ਕਰ ਜਾਓ, ਆਹ ਨਹੀਂ ਕਿਸੇ ਦੇ ਖਿਲਾਫ ਬੋਲ ਕੇ ਵਿਊ ਲੈ ਜਾਓ, ਐਵੇਂ ਨਹੀਂ ਬਾਈ ਹੁੰਦਾ। ਲੋਕ ਪਹਿਚਾਣਦੇ ਆ ਇਕੱਲੇ ਇਕੱਲੇ ਨੂੰ, ਭਾਵੇਂ ਦੇਰ ਹੋ ਸਕਦੀ ਹੈ, ਲੋਕ ਦੇਰੀ ਨਾਲ ਪਹਿਚਾਣਦੇ, ਪਰ ਪਹਿਚਾਣ ਜ਼ਰੂਰ ਲੈਂਦੇ ਆ ਬਾਈ। ਪੇਜ ਖੜੇ ਕਰਨ ਲਈ ਕਿਸੇ ਦਾ ਸਹਾਰਾ ਨਾ ਲਓ, ਖੁਦ ਕਰੋ, ਲੋਕਾਂ 'ਚ ਵਿਚਰੋ, ਕੰਮ ਕਰੋ, ਲੋਕਾਂ ਦੀ ਲੋਕਾਂ ਦੀ ਬਾਂਹ ਫੜੋ, ਲੋਕਾਂ ਦੇ ਕੰਮ ਕਰਾਓ, ਧੀਆਂ ਭੈਣਾਂ ਦੇ ਘਰ ਵਸਾਓ, ਏਜੰਟਾਂ ਤੋਂ ਪੈਸੇ ਦਬਾਓ। ਇਹ ਕੰਮ ਕਰਨੇ ਪੈਣੇ ਆ। ਤੁਹਾਨੂੰ ਤਾਂ ਇਹ ਹੁੰਦਾ ਵੀ ਅਸੀਂ ਰਾਜ ਦੇ ਖਿਲਾਫ ਬੋਲ ਦਈਏ, ਲੱਖੇ ਦੇ ਖਿਲਾਫ ਬੋਲ ਦਈਏ, ਰੰਧਾਵੇ ਦੇ ਖਿਲਾਫ ਬੋਲ ਦਈਏ, ਇਹਨਾਂ ਦੇ ਖਿਲਾਫ ਬੋਲੀ ਚੱਲੋ, ਆਪਦੇ ਆਪ ਹੀ ਲੋਕ ਸੁਣੀ ਜਾਣਗੇ। ਤੇ ਇਹੋ ਜਿਹੇ ਕੁਝ ਕੁ ਲੋਕ ਹੈਗੇ ਆ, ਕੁਝ ਕੁ ਲੋਕ ਹੈਗੇ ਆ ਜਿਹੜੇ ਗਾਹਾਂ ਦੀ ਗਾਹਾਂ ਸ਼ੇਅਰ ਕਰੀ ਜਾਂਦੇ ਹੁੰਦੇ ਆ। ਜੇ ਕੋਈ ਸਿਰੇ ਦਾ ਕਲੰਨ ਬੰਦਾ ਬੋਲਦਾ ਹੋਊ ਸਿਰੇ ਦਾ, ਉਹਦੀ ਵੀ ਚੱਕ ਕੇ ਸ਼ੇਅਰ ਕਰ ਦੇਣਗੇ ਵੀ ਆ ਇਹਨਾਂ ਦੇ ਖਿਲਾਫ ਬੋਲੀ ਜਾਂਦਾ। ਓਏ ਭਰਾਵੋ, ਉਹ ਸਾਡੇ ਖਿਲਾਫ ਤੁਸੀਂ ਵਾਇਰਲ ਨਹੀਂ ਕਰਦੇ, ਉਹ ਪੰਜਾਬ ਦੇ ਖਿਲਾਫ ਜਾ ਰਹੇ ਹੋ। ਹਾਂ, ਜਿੱਦੇ ਪੰਜਾਬ ਦੇ ਖਿਲਾਫ ਹੋ ਗਏ, ਜਿੱਦੇ ਕਿਣਕਾ ਗਦਾਰੀ ਦਾ ਆ ਗਿਆ ਤਾਂ ਗਲ ਲਾਹ ਦਿਓ ਬਾਈ, ਲੋਕਾਂ 'ਚ ਆ ਜਾਂਗੇ। ਜਿੱਦੇ ਵੀ ਕੋਈ ਕਦੇ ਅਸੀਂ ਵਿਕ ਗਏ, ਸਾਡਾ ਗਲ ਲਾਹ ਦਿਓ, ਸਾਡਾ ਕਿਣਕਾ ਜਿੱਦੇ ਵੀ ਗਦਾਰੀ ਦਾ ਮਾੜਾ ਮੋਟਾ ਆਇਆ, ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਪਰ ਅਸੀਂ ਕਦੇ ਵਿਕਾਂਗੇ ਨਹੀਂ, ਅਸੀਂ ਕਦੇ ਝੁਕਾਂਗੇ ਨਹੀਂ, ਅਸੀਂ ਕਦੇ ਦਬਾਂਗੇ ਨਹੀਂ। ਸਮਝੋ ਬਾਹਰ ਆ ਕਹਾਣੀ। ਜੇ ਲੱਖਾ ਧਰਨੇ 'ਚ ਆ ਜੇ ਤਾਂ ਕਿਉਂ ਆ ਗਿਆ, ਕਿਵੇਂ ਆ ਗਿਆ? ਜੇ ਲੱਖਾ ਧਰਨੇ 'ਚ ਨਾ ਆਵੇ, ਇਹ ਜਾਣ ਕੇ ਨਹੀਂ ਆਇਆ। ਓਏ ਭਰਾਵੋ, ਇੱਕ ਗੱਲ ਤੇ ਤਾਂ ਖੜ ਜਾਓ ਯਾਰ, ਇੰਨਾ ਇੰਨਾ ਕੁ ਤਾਂ ਸੋਚ ਲਓ। ਇਹ ਜਿਹੜੀਆਂ ਤੁਹਾਡੀਆਂ ਇਹ ਚਾਲਾਂ ਨੇ ਨਾ, ਇਹ ਲੋਕ ਤਾਂ ਹੀ ਸਮਝ ਜਾਂਦੇ ਹੁੰਦੇ ਆ, ਤਾਂ ਹੀ ਲੱਖੇ ਲੱਖੇ ਦਾ ਪਲੜਾ ਭਾਰੀ ਹੋ ਜਾਂਦਾ, ਕਿਉਂਕਿ ਲੋਕਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਝੂਠ ਬੋਲ ਰਹੇ ਆ। ਇਸ ਕਰਕੇ ਬਾਈ ਬਹੁਤ ਬਹੁਤ ਧੰਨਵਾਦ ਸਾਰੇ ਭਰਾਵਾਂ ਦਾ, ਜਿਉਂਦੇ ਵਸਦੇ ਰਹੋ। ਤੇ ਜਿੱਥੇ ਜਿੱਥੇ ਜਿਹੜੇ ਜਿਹੜੇ ਪ੍ਰਸ਼ਾਸਨ ਨੇ ਸਾਥ ਦਿੱਤਾ ਉਹਨਾਂ ਦਾ ਵੀ ਧੰਨਵਾਦ, ਜਿਉਂਦੇ ਰਹੋ। ਤੇ ਜਿਹੜੇ ਭਰਾ ਸਾਡੇ ਨਾਲ ਖੜਦੇ ਆ ਕੇ, ਉਹਨਾਂ ਦਾ ਤਹਿ ਦਿਲੋਂ ਧੰਨਵਾਦ, ਅਸੀਂ ਕਰਜ਼ਦਾਰ ਹਾਂ। ਹਿੱਕ ਠੋਕ ਕੇ ਰਿਹਾ ਕਰੋ, ਕਿਹਾ ਕਰੋ ਕਿ ਸਾਡਾ ਜਿਹੜਾ ਆਗੂ ਆ ਉਹ ਕਦੇ ਵਿਕੂਗਾ ਨਹੀਂ ਤੇ ਕਦੇ ਵਿਕਣਾ ਵੀ ਨਹੀਂ। ਲੱਖੇ ਬਾਈ ਨੇ ਇਹ ਗੱਲ ਯਾਦ ਰੱਖਿਓ। ਇਹ ਪ੍ਰੋਪੋਗੰਡੇ ਰਚਦੇ ਆ ਵੱਡੇ ਲੀਡਰ ਨੇ ਜਿਹੜੇ ਕੁਰਸੀਆਂ ਤੇ ਬੈਠੇ ਆ, ਜਿਹੜੇ ਮਗਰ ਮੱਸ ਹੈ ਵੀ ਕੋਈ ਨਵਾਂ ਬੰਦਾ ਨਾ ਆ ਜੇ। ਇਹ ਬਹੁਤ ਕੁਝ ਹੋਣਾ ਹੈ ਹਲੇ ਤਾਂ, ਇਹ ਨਹੀਂ ਪਤਾ ਕੱਲ ਨੂੰ ਕੋਈ ਅਹ, ਕੋਈ ਕੋਈ ਬਲਾਤਕਾਰ ਦੇ ਹੀ ਪਰਚਾ ਪਾ ਦੇਣ ਲੱਖੇ ਬਾਈ ਤੇ, ਕੋਈ ਕੁਝ ਹੋਰ ਹੀ ਕਰ ਦੇਣ, ਇਹ ਕੁਝ ਵੀ ਕਰ ਸਕਦੇ ਆ ਜਾਣਬੁੱਝ ਕੇ ਕਿਰਦਾਰ ਕੁਸ਼ੀ ਕਰਨ ਦੇ ਲਈ। ਇਹ ਨਹੀਂ ਪਤਾ ਪਹਿਲਾਂ ਨਸ਼ੇ ਦਾ ਪਾਈ ਸੀ, ਨਸ਼ੇ ਦਾ ਪਾਈ ਸੀ। ਇਹ ਕਿਰਦਾਰ ਕੁਸ਼ੀ ਕਰਨ ਦੇ ਲਈ ਬੰਦੇ ਕੁਝ ਵੀ ਕਰ ਸਕਦੇ ਆ। ਇਸ ਕਰਕੇ ਬਾਈ ਆਪਣਾ ਜਿਹੜਾ ਹੌਸਲਾ ਹੈ ਉਹ ਕਾਇਮ ਰੱਖਿਆ ਕਰੋ, ਆਪਣਾ ਜਿਹੜਾ ਦਿਮਾਗ ਹੈ ਉਹ ਤੋਂ ਖੋਲ ਕੇ ਖੋਲ ਕੇ ਉਹਨੂੰ ਸੋਚਿਆ ਕਰੋ ਕਿ ਕਿਹੜਾ ਬੰਦਾ ਪੰਜਾਬ ਲਈ ਕੀ ਕਰ ਰਿਹਾ, ਕਿਹੜਾ ਕੀ ਕਰ ਰਿਹਾ। ਸ- ਜਿਹੜਾ ਬੰਦਾ ਬੋਲਦਾ ਹੈ, ਉਹਨੂੰ ਦੇਖੋ, ਪਹਿਲਾਂ ਉਹਦੀ ਪ੍ਰੋਫਾਈਲ ਖੋਲ ਕੇ ਦੇਖੋ ਵੀ ਇਹਨੇ ਪੰਜਾਬ ਲਈ ਕੀ ਕੀਤਾ ਹੈ। ਇਹ ਪੰਜਾਬ ਦੇ ਲੋਕਾਂ ਲਈ ਕਦੇ ਬੋਲਿਆ? ਇਹ ਸਾਡੇ ਧਰਮ ਲਈ ਕਦੇ ਬੋਲਿਆ? ਲੱਖਾ ਬਾਈ ਉਹ ਹੈ, ਅੰਮ੍ਰਿਤਪਾਲ ਸਿੰਘ ਖਾਲਸਾ ਵੇਲੇ ਸਾਰਿਆਂ ਦੀਆਂ ਲੱਤਾਂ ਕੰਬਦੀਆਂ ਸੀ, ਅੰਦਰ ਵੜ ਗਏ ਸੀ ਸਾਰੇ, ਚੱਡਿਆਂ 'ਚ ਪੂਛ ਦੇ ਕੇ ਭੱਜ ਗਏ ਸੀ। ਉਦੋਂ ਕੌਣ ਖੜਾ? ਲੱਖਾ ਬਾਈ ਖੜਾ। ਨੈਟ ਬੰਦ ਸੀ, ਫਿਰ ਵੀ ਉਹਨੇ ਵੀਡੀਓ ਪਾਈ ਕਿਸੇ ਨਾ ਕਿਸੇ ਵਾਈਫਾਈ ਤੇ ਜਾ ਕੇ। ਅਠਾਰਾਂ ਤਰੀਕ ਨੂੰ ਉਹ ਬੋਲਿਆ, ਇੱਕੀ ਦੇ ਤੇਈ ਤਰੀਕ ਨੂੰ ਉਹਨੇ ਇਕੱਠ ਰੱਖਿਆ। ਪਰ ਜੇ ਲੋਕ ਸਾਥ ਦੇਣਗੇ ਤਾਂ ਹੀ ਅਗਵਾਈ ਕਰੂ। ਉਦੋਂ ਦਾ ਕੋਈ ਨਿਕਲਿਆ ਨਹੀਂ, ਹੁਣ ਕਹੀ ਜਾਂਦੇ ਲੱਖਾ ਉਦੋਂ ਕਿਉਂ ਨਹੀਂ ਬੋਲਿਆ? ਓਏ ਭਰਾਵੋ, ਜੇ ਉਦੋਂ ਬੋਲਿਆ ਸੀ ਤਾਂ ਇਕੱਲਾ ਲੱਖਾ ਹੀ ਬੋਲਿਆ ਸੀ। ਇਹ ਲੋਕਾਂ ਨੂੰ ਪਤਾ ਹੈ, ਤਾਂ ਕਰਕੇ ਤੁਹਾਡੇ ਜਿਹੜੇ ਇਹ ਚਾਲਾਂ ਨੇ ਕਾਮਯਾਬ ਨਹੀਂ ਹੁੰਦੀਆਂ। ਹਰ ਇੱਕ ਮੁੱਦੇ ਤੇ ਲੱਖਾ ਬੋਲਦਾ ਹੈ, ਹਰ ਇੱਕ ਲੜਾਈ ਲੱਖਾ ਲੜਦਾ ਹੈ। ਹੁਣ ਜੇ ਸਾਰਾ ਕੁਝ ਹੀ ਬਾਈ ਲੱਖੇ ਤੋਂ ਕਰਾਈ ਜਾਓਗੇ, ਉਹ ਤੁਸੀਂ ਘਰਾਂ ਦੇ ਵਿੱਚ ਕੱਲੀਆਂ ਟਿੱਪਣੀਆਂ ਕਰੋਗੇ? ਰਜਾਈ ਦੱਬ ਲਿਆ ਕਰੋ, ਟਿੱਪਣੀ ਕਰਕੇ ਸੌਂ ਜਿਆ ਕਰੋ। ਆਪ ਵੀ ਬਾਹਰ ਨਿਕਲੋ, ਤੁਹਾਡਾ ਵੀ ਪੰਜਾਬ ਹੈ, ਤੁਹਾਡੀ ਵੀ ਬੋਲੀ ਹੈ, ਤੁਹਾਡੇ ਵੀ ਪਾਣੀ ਹੈ, ਤੁਹਾਡੀ ਵੀ ਜਵਾਨੀ ਹੈ। ਆਪ ਵੀ ਕੁਝ ਕਰ ਲਓ, ਜਾਂ ਕੱਲੀਆਂ ਰਾਈਂ ਦੇਵੋਗੇ ਲੱਖਾ ਐ ਨਹੀਂ ਕਰਦਾ, ਲੱਖਾ ਐ ਨਹੀਂ ਕਰਦਾ, ਆਹੀ ਕੁਝ ਕਰੀ ਜਾਓਗੇ? ਉਹ ਬਾਹਰ ਨਿਕਲ ਕੇ ਲੜਨਾ ਸਿੱਖ ਲਓ ਹਕੂਮਤਾਂ ਦੇ ਨਾਲ, ਲੱਤਾਂ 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 ਤੇ ਖੜਨਾ ਸਿੱਖ ਲਓ। ਲੱਤਾਂ ਤੁਹਾਡੀਆਂ ਭਾਰ ਨਹੀਂ ਝੱਲਦੀਆਂ ਜਦੋਂ ਮਾੜਾ ਮੋਟਾ ਤੁਹਾਡੇ ਤੇ ਕੋਈ ਪਰਚਾ ਹੋ ਜਾਂਦਾ ਜਾਂ ਸਰਕਾਰ ਪਿੱਛੇ ਪੈ ਜਾਂਦੀ ਹੈ। ਲੜੋ ਜਾਂ ਤਾਂ ਆ ਕੇ ਮੈਦਾਨ ਦੇ ਵਿੱਚ, ਫਿਰ ਪਤਾ ਲੱਗ ਜਾਊਗਾ ਬਾਈ। ਇਸ ਕਰਕੇ ਜਿਹੜਾ ਕੋਈ ਅੱਜ ਲੱਖੇ ਦੇ ਖਿਲਾਫ ਬੋਲ ਰਿਹਾ ਹੈ, ਪੰਜਾਬੀ ਉਹ ਲੱਖੇ ਦੇ ਨਹੀਂ, ਉਹ ਪੰਜਾਬ ਦੇ ਖਿਲਾਫ ਹੈ। ਜਦੋਂ ਜਦੋਂ ਪੰਜਾਬ ਦੇ ਲੋਕ ਇਕੱਠੇ ਹੁੰਦੇ ਆ, ਜਦੋਂ ਜਦੋਂ ਕੋਈ ਸੰਘਰਸ਼ ਜਿੱਤਦੇ ਆ, ਉਦੋਂ ਉਦੋਂ ਹੀ ਇਹ ਬੰਦੇ ਖੁੱਡਾਂ ਚੋਂ ਬਾਹਰ ਨਿਕਲਦੇ ਆ, ਕਿਉਂਕਿ ਇਹਨਾਂ ਦੇ ਕਨੈਕਸ਼ਨ ਪਾਰਟੀਆਂ, ਕੋਈ ਕਾਂਗਰਸ ਦੀ ਪਾਰਟੀ ਦੇ ਵੱਡੇ ਲੀਡਰ ਨਾਲ ਹੈ, ਕੋਈ ਅਕਾਲੀਆਂ ਦੇ ਨਾਲ ਹੈ, ਕੋਈ ਝਾੜੂ ਦੇ ਨਾਲ ਹੈ। ਉਦੋਂ ਉਦੋਂ ਨਿਕਲਦੇ ਆ ਤੇ ਜਦੋਂ ਬੰਦਾ ਕੋਈ ਹੀਰੋ ਬਣਦਾ, ਕੋਈ ਸੰਘਰਸ਼ ਜਿੱਤਦਾ ਹੈ, ਉਦੋਂ ਉਦੋਂ ਉਹਨੂੰ ਬਦਨਾਮ ਕਰਦੇ ਆ। ਉਦੋਂ ਉਦੋਂ ਨੂੰ ਬਦਨਾਮ ਕਰਨਗੇ ਵੀ ਇਹ ਬੰਦਾ ਅੱਗੇ ਉੱਭਰ ਕੇ ਨਾ ਜਾਵੇ, ਲੋਕ ਇਹਦੇ ਪਿੱਛੇ ਨਾ ਲੱਗ ਜਾਣ ਤੇ ਜਿਵੇਂ ਅਸੀਂ ਚੌਧਰੀ ਬਣੇ ਬੈਠੇ ਆ ਕੁਰਸੀਆਂ ਤੋਂ ਉਵੇਂ ਬੈਠੇ ਰਹੀਏ, ਸਾਡੀ ਕੁਰਸੀ ਨਾ ਖਿਸਕ ਜੇ। ਬਸ ਆਹ ਰੌਲਾ, ਹੋਰ ਕੋਈ ਰੌਲਾ ਨਹੀਂ, ਕੁਰਸੀ ਦਾ ਰੌਲਾ ਹੈ। ਕੁਰਸੀ ਦੇ ਰੌਲੇ ਕਰਕੇ ਲੱਖੇ ਦੇ ਖਿਲਾਫ IT cell ਖੜਾ ਕਰ ਦਿੱਤਾ ਜਾਂਦਾ ਹੈ, ਸੋਸ਼ਲ ਮੀਡੀਆ ਤੇ ਪ੍ਰੋਪੇਗੈਂਡਾ ਰਚ ਦਿੱਤਾ ਜਾਂਦਾ ਹੈ, ਉਹਨੂੰ ਬਦਨਾਮ ਕਰਨ ਦੇ ਲਈ ਫੇਕ ਆਈਡੀਆਂ ਬਣਾ ਕੇ ਟਿੱਪਣੀਆਂ ਕਰ ਦਿੱਤੀਆਂ ਜਾਂਦੀਆਂ ਨੇ। ਪਰ ਪੰਜਾਬ ਦੇ ਲੋਕ ਸਿਆਣੇ ਆ, ਸੂਝਵਾਨ ਆ ਕਿ ਕੌਣ ਕਿਹਦੇ ਲਈ ਕੀ ਕਰ ਰਿਹਾ, ਕੌਣ ਕਿਹਦੇ ਕੀ ਕਰ ਰਿਹਾ, ਕਿੰਨੇ ਪਰਚੇ ਆ ਲੱਖੇ ਬਾਈ ਤੇ, ਕ- ਕਿਵੇਂ ਕਿਸਾਨੀ ਅੰਦੋਲਨ ਲੜਿਆ, ਕੀ ਉਹਦੀ ਦੇਣ ਹੈ, ਕਿਵੇਂ ਭਾਨੇ ਬਾਈ ਲਈ ਸੰਘਰਸ਼ ਕੀਤਾ, ਕੀ ਉਹਦੀ ਦੇਣ ਹੈ, ਉਹ ਜਿਹੜੇ ਸੂਝਵਾਨ ਲੋਕਾਂ ਨੂੰ ਸਭ ਪਤਾ ਹੈ। ਇਹ ਜਿਹੜੇ ਆ ਫੇਸਬੁੱਕੀ ਵਿਦਵਾਨ ਨੇ ਜੋ ਖੁੱਡਾਂ ਚੋਂ ਨਿਕਲਦੇ ਆ ਤੇ ਆ ਕੇ ਇੱਥੇ ਇੰਟਰਵਿਊ ਦੇ ਦਿੰਦੇ ਆ ਜਾਂ ਬੋਲ ਦਿੰਦੇ ਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ, ਜਿੰਨਾ ਮਰਜ਼ੀ ਤੁਹਾਡੇ 'ਚ ਜ਼ੋਰ ਆ ਲਾ ਲਓ, ਪਰ ਲੱਖਾ ਬਾਈ ਬਦਨਾਮ ਨਹੀਂ ਹੋਊਗਾ। ਲੱਖਾ ਲੋਕਾਂ ਦੇ ਦਿਲਾਂ 'ਚ ਵੱਸਦਾ ਤੇ ਲੋਕ ਲੱਖੇ ਬਾਈ ਨੂੰ ਪਿਆਰ ਕਰਦੇ ਆ। ਜਾਨ ਤੱਕ ਲੋਕ ਵੀ ਵਾਰ ਦੇਣਗੇ ਲੱਖੇ ਪਿੱਛੇ, ਜਾਨ ਲੋਕ ਵੀ ਵਾਰ ਦੇਣਗੇ ਲੱਖੇ ਬਾਈ ਪਿੱਛੇ। ਇਸ ਕਰਕੇ ਇਹੀ ਬੇਨਤੀਆਂ ਸੀ ਬਾਈ, ਮਜ਼ਬੂਤ ਰਹੋ, ਐਨ ਮਜ਼ਬੂਤ ਰਹੋ। ਤੁਹਾਡਾ ਆਗੂ ਇਹੋ ਜਿਹਾ, ਲੱਖਾ ਵੀ ਇਹੋ ਜਿਹਾ ਕਿ ਕਦੇ ਵਿਕੂਗਾ ਨਹੀਂ, ਕਦੇ ਝੁਕੂਗਾ ਨਹੀਂ। ਇਹ ਗੱਲ ਦਾ ਦਾਅਵਾ ਮੈਂ ਕਰਦਾ। ਇਸ ਕਰਕੇ ਇਹ ਬੇਨਤੀਆਂ ਸੀ, ਵੀਡੀਓ ਨੂੰ ਅੱਗੇ ਭੇਜ ਦਿਓ, ਸ਼ੇਅਰ ਕਰ ਦਿਓ, ਕਿਉਂਕਿ ਕੁਝ ਕੁ ਭਰਾ ਬਾਈ ਲੱਖੇ ਨੇ ਵੀ ਬਹੁਤ ਕੁਝ ਬੋਲਿਆ, ਉਹਨੇ ਦੱਸਤਾ ਸਾਰਾ ਕੁਝ, ਕਿਵੇਂ ਉਹ ਕਿੱਥੇ ਰਿਹਾ, ਕੀ ਕੀਤਾ, ਕਿਵੇਂ ਗਨਮੈਨਾਂ ਤੇ ਰੇਡ ਪਈ, ਕਿਵੇਂ ਗਨਮੈਨ ਬਾਅਦ ਦੇ ਵਿੱਚ ਆਏ, ਇਹ ਸਭ ਕੁਝ ਲੱਖੇ ਬਾਈ ਨੇ ਦੱਸਤਾ। ਸੋ ਸਾਡੀ ਗੱਲ ਲੋਕਾਂ ਤੱਕ ਪਹੁੰਚਾ ਦਿਆ ਕਰੋ, ਵਾਇਰਲ ਕਰ ਦਿਆ ਕਰੋ। ਜਿਹੜੇ ਭਰਾ ਪਿਆਰ ਕਰਦੇ ਆ ਉਹ ਸਮਝਿਆ ਕਰੋ, ਕਿਉਂਕਿ ਇਹਨਾਂ ਦਾ IT cell ਹੈ, ਉਹ ਇੱਕ ਬੰਦਾ ਪੰਜ ਪੰਜ ਦਸ ਦਸ ਵੀਹ ਵੀਹ ਗਰੁੱਪਾਂ 'ਚ ਪੋਸਟ ਪਾ ਦਿੰਦਾ ਤੇ ਸਾਰੇ ਲੋਕਾਂ ਤੱਕ ਪਹੁੰਚ ਜਾਂਦੀ ਹੈ। ਸੋ ਆਪਾਂ ਵੀ ਬਾਈ ਆਪਾਂ ਵੀ ਬਾਈ ਆਪਾਂ ਓਰੀਜਨਲ ਖਾਤਿਆਂ ਤੋਂ, ਓਰੀਜਨਲ ਅਕਾਊਂਟਾਂ ਤੋਂ ਆਪਾਂ ਸ਼ੇਅਰ ਕਰਿਆ ਕਰੀਏ, ਦੇਖ ਕੇ ਨਾ ਛੱਡ ਦਿਆ ਕਰੀਏ, ਇਹਨੂੰ ਆਪਾਂ ਅੱਗੇ ਭੇਜ ਦਿਆ ਕਰੀਏ, ਤਾਂ ਜੋ ਜਿਹੜਾ ਇਹ ਪ੍ਰੋਪੋਗੰਡਾ ਰਚਿਆ ਜਾਂਦਾ ਹੁੰਦਾ, ਆਪਾਂ ਇਹ ਇਹ ਫੇਕ ਰਚਦੇ ਆ, ਆਪਾਂ ਓਰੀਜਨਲ ਤੌਰ ਤੇ ਕੱਲੇ ਕੱਲੇ ਬੰਦੇ ਦੀ ਸਾਡੀ ਗੱਲ ਲੋਕਾਂ ਤੱਕ, ਘਰਾਂ ਤੱਕ ਪਹੁੰਚਾ ਦਈਏ। ਪਹੁੰਚਾਈ ਤਾਂ ਜਾਊਗੀ ਜੇ ਕੱਲਾ ਕੱਲਾ ਬੰਦਾ ਗਾਹਾਂ ਸੌ ਸੌ ਗਰੁੱਪਾਂ 'ਚ ਸ਼ੇਅਰ ਕਰੂਗਾ। ਆਪਾਂ ਤਾਂ ਓਰੀਜਨਲ ਤੌਰ ਤੇ ਕਰਨੀ ਹੈ, ਆਪਣੇ ਸਹੀ ਖਾਤਿਆਂ ਤੋਂ ਕਰਨੀ ਹੈ। ਸੋ ਸ਼ੇਅਰ ਕਰ ਦਿਆ ਕਰੋ, ਸਾਡੀ ਗੱਲ ਲੋਕਾਂ ਤੱਕ ਪਹੁੰਚਾ ਦਿਆ ਕਰੋ। ਜਿਹੜੇ ਭਰਾ ਸਾਡੇ ਨਾਲ ਲੱਗ ਕੇ ਕੰਮ ਕਰ ਰਹੇ ਨੇ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਮਜ਼ਬੂਤ ਰਹੋ, ਹਿੱਕ ਠੋਕ ਕੇ ਰਹੋ। ਜਿੱਦੇ ਵਿਕ ਗਏ, ਜਿੱਦੇ ਮਾੜਾ ਮੋਟਾ ਵੀ ਕਿਣਕਾ ਗਦਾਰੀ ਦਾ ਆ ਗਿਆ, ਚੌਂਕ 'ਚ ਖੜਾ ਕੇ ਗੋਲੀ ਮਾਰ ਦਿਓ, ਅਸੀਂ ਕੁਝ ਨਹੀਂ ਕਹਾਂਗੇ, ਪਰ ਨਾ ਝੁਕਣਾ, ਨਾ ਵਿਕਣਾ, ਨਾ ਹਕੂਮਤਾਂ ਥੱਲੇ ਲੱਗਣਾ। ਪੰਜਾਬ ਦੀ ਗੱਲ ਪਹਿਲਾਂ ਕਰਦੇ ਸੀ, ਪੰਜਾਬ ਦੀ ਹੁਣ ਕਰਾਂਗੇ। ਕਿਸਾਨੀ ਦੀ ਲੜਾਈ ਲੜੀ ਹੈ, ਜਵਾਨੀ ਦੀ ਲੜਾਈ ਲੜੀ ਹੈ, ਹਿੱਕ ਠੋਕ ਕੇ ਲੜਦੇ ਰਹਾਂਗੇ। ਸਾਡੀ ਹੋਂਦ ਦੀ ਲੜਾਈ ਲੜਾਂਗੇ, ਸਾਡੀ ਕੌਮ ਦੀ ਲੜਾਈ ਲੜਾਂਗੇ। ਇਹ ਤੁਹਾਡੇ ਨਾਲ ਵਾਅਦਾ ਹੈ, ਕਦੇ ਵਿਕਾਂਗੇ ਨਹੀਂ, ਕਦੇ ਝੁਕਾਂਗੇ ਨਹੀਂ ਬਾਈ। ਇੰਨੀਆਂ ਕੁ ਬੇਨਤੀਆਂ ਸੀ। ਵੀਡੀਓ ਨੂੰ ਅੱਗੇ ਭੇਜ ਦਿਓ ਤੇ ਪੇਜ ਨੂੰ ਕਰ ਲਿਓ ਫੋਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।